ਇਹਨਾਂ ਨੇ ਇੱਕ ਦਿਨ ਪਹਿਲਾਂ ਸਾਡੇ ਆਨਰੇਬਲ ਕੁਲੀਕਸ ਆ ਪ੍ਰਗਟ ਸਿੰਘ ਐਮ ਐਲ ਏ ਸਾਹਿਬ ਨਾਲ ਵੀ ਜੋ ਇਹਨਾਂ ਦਾ ਰਵਈਆ ਸੀ ਉਹਨੂੰ ਅਸੀਂ ਸਟਰੋਂਗਲੀ ਕੰਡਿਆ ਕੋਈ ਮੈਂਬਰ ਉੱਠ ਕੇ ਗੱਲ ਕਰਦਾ ਹੈ ਕਿ ਤੁਸੀਂ ਆਪਣੀ ਸ਼ਖਸੀਅਤ ਦੇ ਖਿਲਾਫ ਕੋ ਗੱਲ ਸੁਣ ਕੇ ਰਾਜ਼ੀ ਨਹੀਂ ਅੱਜ ਜਿਸਾ ਪ੍ਰਗਟ ਸਿੰਘ ਉਸ ਚੀਜ਼ ਨੂੰ ਜਿਹੜੀ ਗਲਤ ਕਰ ਗਈ ਸੀ ਉਹਨੂੰ ਰਿਟਰੀਅਟ ਵੀ ਕਰਦੇ ਨੇ ਉਹਨੂੰ ਮੋਰ ਵੀ ਲਾਉਂਦੇ ਨੇ ਤੇ ਅੱਜ ਇਹ ਕੈਮਰੇ ਦੇ ذریعے ਤੁਹਾਨੂੰ ਉਹ ਵੀਡੀਓ ਵੀ ਸੁਣਾਉਂਦੇ। ਨੰਬਰ 2 ਸਾਸੂ ਭਾਲ ਸਿੰਘ ਖਹਿਰਾ ਜੀ। ਅਸੀਂ ਲਗਾਤਾਰ ਵੇਖਿਆ ਹੁਣੇ ਹੀ ਨਹੀਂ ਸਾਲ ਪਿਛਲੇ ਤਕਰੀਬਨ 1 ਸਾਲ ਤੋਂ ਜਦੋਂ ਵੀ ਖੜੇ ਹੋ ਕੇ ਵਕਤ ਮੰਗਦੇ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ। ਅਸੀਂ ਇਸ ਨੂੰ ਵੀ ਬਹੁਤ ਸਟਰੋਂਗ ਸ਼ਬਦਾਂ ਵਿੱਚ ਕੰਡਮ ਕਰਦੇ। ਇਹ ਹਾਊਸ ਠੀਕ ਹੈ ਸਾਡਾ ਕੁਝ ਨੰਬਰ ਘਟਿਆ ਹੈ। ਇਹਨਾਂ ਦਾ ਕੁਝ ਨੰਬਰ ਵੱਧ ਹੋਏ ਪਿਛਲੇ ਅੱਜ ਤੋਂ 3 ਸਾਲ ਪਹਿਲੇ ਵੇਖੀ ਤੇ ਸੀਨ ਬਿਲਕੁਲ ਉਲਟ ਸੀ ਜਿੰਨਾ ਇਹਨਾਂ ਦਾ ਨੰਬਰ ਉਦੋਂ ਸਾਡਾ ਸੀ ਜਿੰਨਾ ਸਾਡਾ ਉਦੋਂ ਇਹਨਾਂ ਦਾ ਸੀ ਸੋ ਇਸ ਗੱਲ ਕਰ ਇਹਨਾਂ ਨੂੰ ਪੂਰੀ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਲਗਾਤਾਰ ਮੌਕਾ ਦਿੰਦੇ ਰਹੇ ਤੇ ਹਰ ਪ੍ਰੋਟੈਸਟ ਨੂੰ ਜਿਸ ਤਰ੍ਹਾਂ ਵੀ ਇਹ ਚਾਹੁੰਦੇ ਸੀ ਆਪਣੀ ਗੱਲ ਰੱਖ ਸਰ ਲਗਾਤਾਰ ਕੋਈ ਪਬਲਿਕ ਇੰਪੋਰਟੈਂਸ ਨਹੀਂ ਅੱਜ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲਦੀ ਉਹਦੇ ਖਿਲਾਫ ਵੀ ਗੱਲ ਕਰਨ ਵਾਸਤੇ ਜ਼ੀਰੋ ਆਰ ਦੇਵੇ। ਸਾਸੁਖਪਾਲ ਸਿੰਘ ਉਹਨਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ। ਮੌਕਾ ਨਹੀਂ ਦਿੱਤਾ। ਫਿਰ ਮੈਂ ਅੱਜ ਲੀਡਰ ਆਫ ਦੀ ਆਪੋਜੀਸ਼ਨ ਖੜੇ ਹੋ ਕੇ ਇਹਨਾਂ ਨੂੰ ਰਿਕਵੈਸਟ ਕੀਤੀ, ਬੇਨਤੀ ਕੀਤੀ ਕਿ ਸਪੀਕਰ ਸਾਹਿਬ ਸਾਡੇ ਨਵੇਂ ਕੁਲੀਗ ਨੇ ਪੁਰਾਣੇ ਤੇ ਤੁਹਾਡੇ ਸਰ ਉਸ ਟਾਈਮ ਤੇ ਇੱਕ ਟਾਈਮ ਸੀ ਜਦੋਂ ਇਹ ਲੀਡ ਕਰਦੇ ਸੀ ਤਾਂ ਤੁਸੀਂ ਮੈਂਬਰ ਸੀ। ਤੁਸੀਂ ਇਸ ਗੱਲ ਕਰਕੇ ਦਾ ਹੱਕ ਬਾਰੋ। ਇਹ ਅਸੀਂ ਬਿਲਕੁਲ ਜਦੋਂ ਨਾ ਇਜਾਜ਼ਤ ਨਹੀਂ ਦਿੱਤੀ ਤੇ ਸਾਰੇ ਪੁਲਿਸ ਅਸੀਂ ਵਾਕ ਆਊਟ ਕਰਦੇ ਅਸੀਂ ਸਾਹ ਸੁਖਪਾਲ ਸਿੰਘ ਖੈਰਾ ਨਾਦਿਬ ਤੇ ਸਾਹ ਪਰਗਟ ਸਿੰਘ ਹੁਣਾਣਾ ਕੱਲ ਦੋਨੋਂ ਇਸ਼ੂਜ਼ ਦੇ ਉੱਤੇ ਚਟਾਨ ਵਰਗਾ ਖੜੇ ਆ ਤੇ ਅਸੀਂ ਇਸ ਸਪੀਕਰ ਸਾਹਿਬ ਨੂੰ ਵੀ ਤੇ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੁਹਾਡਾ ਟਾਈਮ ਓਵਰ ਹੋ ਚੁੱਕਾ ਤਿੰਨ ਸਾਲ ਤੁਸੀਂ ਪ੍ਰੈਸ ਨੂੰ ਤੇ ਲੋਕਾਂ ਨੂੰ ਗੈਰ ਕਰਕੇ ਡਰਾ ਕੇ ਧਮਕਾ ਕੇ ਇਹ ਕੋਸ਼ਿਸ਼ ਕੀਤੀ ਕਿ ਕੱਲਾ ਇੱਕੋ ਵੀਊ ਪੁਆਇੰਟ ਹੈ ਜਿਹੜਾ ਸਰਕਾਰ ਪੱਕੀ ਹੈ ਬਟ ਇਹ ਹੁਣ ਨਾ ਤੇ ਪ੍ਰੈਸ ਨੇ ਕਰਨਾ ਤਾਂ ਨਾ ਕਿਸੇ ਹੋਰ ਨੇ ਕਰੀ। ਸੋ ਮੈਂ ਹੁਣ ਪਹਿਲੇ ਸਾਸੁਖਪਾਲ ਸਿੰਘ ਦੀ ਗੱਲ ਰੱਖਣਾ ਚਾਹਾਂਗੇ ਉਹ ਗੱਲ ਰੱਖਣ ਉਸ ਤੋਂ ਬਾਅਦ ਸਾਫਰਗੜ ਸਿੰਘ ਜੀ ਆਪਣੀ ਗੱਲ ਰੱਖਣਾ ਚਾਹਾਂਗੇ ਉਸ ਤੋਂ ਬਾਅਦ ਕਿਸੇ ਹੋਰ ਸਾਥੀ ਨੇ ਗੱਲ ਕਰਨੀ ਹੋएगी ਇਸ ਫ੍ਰੀ ਟੂ ਡੂ ਇਟ ਵੈਸਾ ਸੁਖਪਾਲ ਸਿੰਘ ਕੋਲ ਰੱਖਾਂਗਾ ਅਫੀਕਰ। ਅ ਸ਼ੁਕਰੀਆ ਬਾਜਵਾ ਸਾਹਿਬ ਬਾਜਵਾ ਸਾਹਿਬ ਨੇ ਲੀਡਰ ਆਫ ਆਪੋਜੀਸ਼ਨ ਨੇ ਤੁਹਾਨੂੰ ਦੱਸਤਾ ਕਿ ਅੰਦਰ ਹੋ ਕੀ ਰਿਹਾ ਵਾ। ਮਤਲਬ ਕਿ ਸਿਲੈਕਟਿਵਲੀ ਜਿਹੜੇ ਹੱਥ ਖੜਾ ਵੀ ਨਹੀਂ ਕਰਦੇ ਜ਼ੀਰੋ ਆਵਰ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਮੈਂ ਦੇਖ ਰਿਹਾ ਸੀ ਜਿਹੜੇ ਮਿਸਟਰ ਜਿੰਪਾ ਨੇ ਇੱਕ ਸਾਧ ਰੈਵਨਿਊ ਮਨਿਸਟਰ ਆ ਇੱਕ ਮਨਿਸਟਰ ਜ਼ੀਰੋ ਆਵਰ ਵਿੱਚ ਮੌਕਾ ਹੱਥ ਖੜਾ ਕਰਕੇ ਟਾਈਮ ਮੰਗ ਰਿਹਾ ਟ੍ਰੈਜਰੀ ਬੈਂਚਸ ਦੇ ਐਮ ਐਲ ਏ ਰੋਜ਼ ਇਹਨਾਂ ਦੇ ਨਾਲ ਬੈਠਦੇ ਨੇ ਖਾਣਾ ਖਾਂਦੇ ਨੇ ਉੱਠਦੇ ਬੈਠਦੇ ਨੇ ਲੇਕਿਨ ਉਹਦੇ ਤੇ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਔਰ ਆਪੋਜੀਸ਼ਨ ਨੂੰ ਗਾਇਕ ਕੀਤਾ ਜਾ ਰਿਹਾ ਦੇਖੋ ਮੈਂ ਅੱਜ 10 ਵਾਰ ਖੜਾ ਕੀਤਾ ਸਮਾ ਜ਼ੀਰੋ ਆਵਰ ਵਿੱਚ ਮੈਂ ਗੱਲ ਕਿਸਾਨਾਂ ਦੀ ਕਰਨੀ ਸੀ ਮੈਂ ਇੱਕ ਹਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ ਮੈਂ ਪੁੱਛਿਆ ਤੇ ਉਹ ਸਪੀਕਰ ਸਾਹਿਬ ਨੂੰ ਕਹਿੰਦੇ ਚੇਅਰ ਦੀ ਮਰਜ਼ੀ ਆ ਇਹ ਚੇਅਰ ਦੀ ਮਰਜ਼ੀ ਨਹੀਂ ਹੈ ਅਸੀਂ 117 ਬਰਾਬਰ ਇਲੈਕਟਿਡ ਕਲੀਗਸ ਐ ਜਿਹੋ ਜਿਹੋ ਚੁਣ ਕੇ ਆਏ ਨੇ ਉਹ ਜਿਹੇ ਅਸੀਂ ਚੁਣ ਕੇ ਆਏ ਆ ਇਸ ਲਈ ਜਿਹੜਾ ਤਾਨਾਸ਼ਾਹ ਰਵਈਆ ਸਪੀਕਰ ਦਾ ਡਿਕਟੇਟੋਰੀਅਲ ਇਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿਖੇਦੀ ਕਰਦੇ ਆ ਇਸੇ ਇਕੱਲੇ ਇੱਕ ਮੁੱਦੇ ਤੇ ਬੋਕ ਆਊਟ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ ਇਹ ਪੱਖਪਾਤ ਕਰਦਾ ਵਾ ਇਹ ਆਪੋਜੀਸ਼ਨ ਨੂੰ ਬਣਦਾ ਲੋਕ ਖੇਤੇ ਮੁੱਦੇ ਉਠਾਉਣ ਨਹੀਂ ਦਿੰਦਾ ਕੱਲ ਪ੍ਰਗਟ ਸਿੰਘ ਨੇ ਮਿਸਬੀਹੇਵ ਕੀਤਾ ਤੋਹਫੀਨ ਕੀਤੀ ਜਦ ਕਿ ਅਸਲ ਗੱਲ ਸਪੀਕਰ ਦੀ ਆਪਣੀ ਗਲਤੀ ਸੀ ਬਾਅਦ ਵਿੱਚ ਪ੍ਰਗਟ ਸਿੰਘ ਉਹਨਾਂ ਨੇ ਵੀਡੀਓ ਜਿਹਦੇ ਚੋਂ ਕਹਿੰਦੇ ਕਿ ਧਰਨਾ ਹੀ ਸੁਮਵਾਰਿਆ ਸਾਰੀ ਗੈ ਆਪਣੇ ਜਿਹੜੀ ਅਨਇੰਪਲੋਇਮੈਂਟ ਆ ਨਸ਼ੇ ਨੇ ਜੋ ਕੋ ਘਰਤਾ ਪੈ ਰਿਹਾ ਸਾਰਾ ਗੱਲ ਕਿਸਾਨਾਂ ਦੇ ਸਿਰ ਮੜਦਾ ਜਿਹੜੀ ਮੈਂ ਗੱਲ ਕਰਨੀ ਸੀ ਕਿਉਂਕਿ ਅੰਦਰ ਗੱਲ ਨਹੀਂ ਕਰਨ ਦਿੱਤੀ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਬੁਲਡੋਜ਼ਰ ਦਾ ਰਾਜ ਹੈ ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਪੁਲਿਸ ਸਟੇਟ ਜਿਸ ਧੰਨੇ ਨਾਲ ਕਿਸਾਨਾਂ ਦੇ ਧਰਨਿਆਂ ਨੂੰ ਖਦੇੜਿਆ ਗਿਆ ਢਾਏ ਗਏ ਔਰ ਉਸ ਤੋਂ ਬਾਅਦ ਜਿੱਦਾਂ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਹੋਈ ਚੋਰੀ ਹੋਈਆਂ ਨੇ ਉਹਨਾਂ ਦਾ ਸਮਾਨ ਉਹਨਾਂ ਦੇ ਜਿਹੜੇ ਜ਼ਰੂਰ ਜ਼ਰੂਰੀ ਵਸਤੂਆਂ ਸੀ ਗੈਸ ਸਿਲੰਡਰ ਚੁੱਲ੍ਹੇ ਉਹਨਾਂ ਦੇ ਫ੍ਰਿਜ ਉਹਨਾਂ ਦੇ ਪੱਖੇ ਉਹ ਸਾਰੇ ਚੱਕ ਕੇ ਲੈ ਗਏ ਚੋਰ ਔਰ 132 ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਕਿਸਾਨਾਂ ਦੀਆਂ ਸ਼ੰਭੂ ਬਾਰਡਰ ਤੋਂ ਕੱਲੇ ਆ ਚਾਰ ਟਰਾਲੀਆਂ ਲੱਭੀਆਂ ਨੇ ਘਨੌਰ ਦੇ ਐਮਐਲਏ ਦਾ ਕੋਈ ਸੱਜੀ ਬਾਵਾ ਕੋਈ ਡਿੰਪਲ ਸਰਪੰਚ ਸਰੋਹ ਕਲਾਂ ਦਾ ਚਾਰ ਟਰਾਲੀਆਂ ਉਹਦੇ ਘਰੋਂ ਸੱਤ ਟਰਾਲੀਆਂ ਮਿਲੀਆਂ ਨੇ ਕੋਈ ਟਿੰਕੂ ਰਾਜਪੁਰੇ ਦੇ ਇਲਾਕੇ ਦਾ ਇੱਥੇ ਜੇ ਇਹਨਾਂ ਦੇ ਹਲਕਿਆਂ ਦਾ ਨਾ ਕ੍ਰਿਕਟ ਸੱਜੀਆਂ ਬਾਵਾ ਇਹਨਾਂ ਦੇ ਘਰਾਂ ਤੋਂ ਔਰ ਜਦੋਂ ਤੇਜਵੀਰ ਸਿੰਘ ਔਰ ਗੁਰਅਮਰਿਤ ਮੰਗਟ ਗੁਰਮਨੀਤ ਮੰਗਟ ਐਸਕੇਐਮ ਦੇ ਲੀਡਰ ਟਰਾਲੀਆਂ ਬਰਾਮਦ ਕਰਕੇ ਪੁਲਿਸ ਦੀ ਹਾਜ਼ਰੀ 'ਚ ਉਹਨਾਂ ਬਦਮਾਸ਼ਾਂ ਨੂੰ ਹੈਂਡਓਵਰ ਕਰਦੇ ਨੇ ਕਰਚਾ ਅਨਨੋਨ ਬੰਦਿਆਂ ਦੇ ਖਿਲਾਫ ਜਿਵੇਂ ਕਰਨਲ ਬਾੜ ਦੇ ਕੇਸ ਵਿੱਚ ਹੋਇਆ ਅੱਜ 34 ਟਰਾਲੀਆਂ ਉਹਨਾਂ ਨੇ ਖੁਦ ਰਿਕਵਰ ਕੀਤੀਆਂ ਨੇ 132 ਚੋਂ ਹਲੇ ਵੀ ਸਮਝ ਲਾ ਲੋ ਤੁਸੀਂ ਕਿ ਕੋਈ 70 70 100 ਦੇ ਲਾਗੇ ਟਰਾਲੀ ਜਿਹੜੀ ਆ ਉਹ ਅੱਜ ਚੋਰੀ ਕੀਤੀ ਗਈ ਆ ਮਤਲਬ ਇੱਕ ਤਾਂ ਇੱਕ ਤਾਂ ਚੋਰੀ ਉੱਤੋਂ ਸਿੰਨਾ ਜੋਰੀ ਔਰ ਕਿਸਾਨ ਇਹ ਰੋਜ਼ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਦਿੱਲੀ ਅਸੀਂ ਤੁਹਾਡੇ ਨਾਲ ਜਾ ਕੇ ਦਿੱਲੀ ਲੜਾਂਗੇ ਕਿੱਦਾਂ ਟੱਕ ਜੋਂਗੇ ਹਰਿਆਣੇ ਦੀ ਕੰਦ बेरिकेडिंग ਕਿੰਦਾ ਟੱਪ ਜਾਓਗੇ ਕਿਲ ਕਿੰਦਾ ਟੱਪ ਜਾਓਗੇ ਤੇ ਗੈਸ ਕਿੰਦਾ ਟੱਪ ਜਾਓਗੇ ਜੋ ਉੱਥੇ ਉਹਨਾਂ ਨੇ ਬਦਬਾਸ਼ੀ ਕੀਤੀ ਗੁਰਕਰਨ ਗੁਰਕਰਨ ਮਾਰਿਆ ਜਿਹੜਾ ਇੱਕ ਨੌਜਵਾਨ ਸੀਗਾ ਸੁਭਕਰਨ ਕੋਈ ਉਹ ਕਿੰਦਾ ਟੱਪ ਜਾਗੇ ਅਸੀਂ ਹਰਿਆਣੇ ਦੀ ਦੀਵਾਰ ਇੰਦਾ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ ਉਹਨਾਂ ਨੇ ਰਾਮਲੀਲਾ ਮੈਦਾਨ ਵਿੱਚ ਪੀਸਫੁਲ ਪ੍ਰੋਟੈਸਟ ਵਾਸਤੇ ਜਾਣਾ ਸੀਗਾ ਔਰ ਉੱਥੇ ਬੈਠ ਜਾਣਾ ਉਹ ਹੁਣ ਵੀ ਕਹ ਰਹੇ ਸੀ ਅਸੀਂ ਸੜਕਾਂ ਦੇ ਪਾਸੇ ਬੈਠੇ ਆ ਹਾਈਵੇ ਅਗਰ ਬੰਦ ਕੀਤਾ ਤਾਂ ਬੀਜੇਪੀ ਦੀ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਦਾ ਬਾਰਡਰ ਬੰਦ ਕੀਤਾ ਖਨੋਰੀ ਦਾ ਬੰਦ ਕੀਤਾ ਅਗਰ ਘਾਟਾ ਪਿਆ ਪੰਜਾਬ ਨੂੰ ਇਹਨਾਂ ਨਲੇਕਾਂ ਦੀ ਕਰਕੇ ਇਹ ਘਾਟਾ ਪਿਆ ਪਰ ਲਾਸਟਲੀ ਆਈ ਊਡ ਸੇ ਕਿਸ ਹਾਊਸ ਡੋਟ ਡਸ ਨੋਟ ਬਿਲੋਂਗ ਟੂ ਕੁਲਤਾਰ ਸੰਧਵਾ ਇਟ ਇਜ਼ ਨੋਟ ਹਿਸ ਪਰਸਨਲ ਪ੍ਰੋਪਰਟੀ ਇਹ ਉਹਨਾਂ ਦਾ ਨਿੱਜੀ ਘਰ ਨਹੀਂਗਾ ਇਹ ਇਲੈਕਟਿਡ ਰਿਪਰੈਜ਼ੈਂਟੇਟਿਵ ਦਾ ਇੱਕ ਸਦਨ ਹੈ ਔਰ ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਰੱਖਣ ਦਾ ਔਰ ਜੋ ਗੱਲ ਪ੍ਰਗਟ ਸਿੰਘ ਨਾਲ ਜਾਂ ਦੂਜੇ ਸਾਡੇ ਮੈਂਬਰਸ ਦੇ ਨਾਲ ਵਿਤਕਰਾ ਕਰਦੇ ਨੇ ਬੋਲਣ ਨਹੀਂ ਦਿੰਦੇ ਬਹਿ ਜਾ ਬਹਿ ਜਾ ਬਹਿ ਜਾ it is absolutely highly condemnable authoritarian full of arrogance and uh, i would say that it amounts to complete dictatorial politics in punjab jehdi hai is waqt a khotti speaker ne ede khilaf 100 ilzam aur ede khilaf inya statements lekin inhan di koi jaanch karne ho tayar ne ga mere is pak nu jo aaj leader of opposition aur mere sade sadhkariyo colleagues ne ਸਿਰਫ ਇਹ ਬੋਕਾਉਟ ਕੀਤਾ ਤਾ ਟੂ ਹਾਈਲਾਈਟ ði ਇਸ਼ੂ ਆਫ ਪਾਰਟਿਸਨ ਪੋਲਿਟਿਕਸ ਈਨ ਬੰਨਨ ਵਿਦ ਅਨਸਭਾ ਮੈਂ ਇਹਨਾਂ ਸਾਰਿਆਂ ਦਾ ਔਰ ਆਪਣੇ ਲੀਡਰ ਔ ਆਪੋਜੀਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਮਜੀ ਆਪ ਜੀ ਸ਼ਾਪਨ ਗੜ ਸਿੰਘ ਨੂੰ ਮੈਂ ਰਿਕਵੈਸਟ ਕਰੂੰ ਆਪਣੀ ਗੱਲ ਬਸ ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਵਾਂ ਕਿ ਕਿਸ ਤਰ੍ਹਾਂ ਸਪੀਕਰ ਨੇ ਮਿਸਲੀਡ ਕੀਤਾ ਇਸ ਹੌਸਸ ਨੂੰ ਪੱਤਰ ਨੂੰ ਜਿਹੜੀ ਲੋਕੀਂ ਕਰਦੇ ਨੇ ਜਿਹੜਾ ਬਾਹਰ ਨਿਕਲਦਾ ਹੈ ਮੈਨੂੰ ਮਾਈਕਾ ਦੇ ਲੱਗੇ ਅਜਨੂਬ ਆਵਾਜ਼ ਸਵਾਗਤ ਸਨਤ ਰੈਕਿਸਟੋ ਜੀ ਫਿਰ ਜੀ ਆਇਆਂ ਨੂੰ ਲੋਕੋ ਇਹੋ ਮਾਈਕ ਤੇ ਜੋ ਜਿਹੜੀ ਫਰਾਈਡੇ ਨੂੰ ਜ਼ੀਰੋ ਆਵਰ ਦੇ ਵਿੱਚ ਇਸ਼ੂ ਚੱਕਿਆ ਸੀ ਅਸਲੀਅਤ ਗੱਲ ਇਹ ਹੈ ਕਿ ਇਹ ਇੱਕ ਸਕ੍ਰਿਪਟ ਦਿੱਲੀ ਤੋਂ ਆਉਦੀ ਆ ਤੁਸੀਂ ਜੇ ਸਾਰੇ ਇਹਨੂੰ ਕਨੈਕਟ ਕਰਕੇ ਦੇਖੋਗੇ ਚਾਹੇ ਇਹਨਾਂ ਦੀ ਲੀਡਰ ਆਫ oppositon ਜਿਹੜੀ ਦਿੱਲੀ ਦੇ ਵਿੱਚ ਅਤਸ਼ੀ ਜੀ ਆ ਉਹਨਾਂ ਦੀ ਸੇਮ ਵਰਡਿੰਗ ਹੈ ਇਹਨਾਂ ਦੇ ਮਿਨਿਸਟਰਸ ਦੀ ਸੇਮ ਵਰਡਿੰਗ ਹੈ ਔਰ ਜਿਹੜੇ ਸਪੀਕਰ ਸਾਹਿਬ ਆ ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ ਸੱਚੀ ਗੱਲ ਤਾਂ ਇਹ ਆ ਮੈਨੂੰ ਤਾਂ ਇਹ ਵੀ ਪਤਾ ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ ਔਰ ਇਹਨਾਂ ਨੂੰ ਅਸਲੀਅਤ ਇਹ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਬੋਲਣ ਕੀ ਰਹੇ ਆ ਚਲਾਉਣ ਤਾਂ ਦਿੱਲੀ ਵਾਲੇ ਰਹੇ ਆ ਲੇਕਿਨ ਅਨਫੋਰਚੂਨੇਟਲੀ ਜੇ ਸਪੀਕਰ ਇਹੋ ਜਿਹਾ ਮਿਸਲੀਡ ਕਰਦਾ ਔਰ ਉਹਦੇ ਨਾਲ ਮਿਸਬੀਹੇਵ ਵੀ ਕਰਦਾ ਮੈਂ ਇਸ ਕਰਕੇ ਚੁੱਪ ਰਿਹਾ ਕਿਉਂਕਿ ਕੋਈ ਮर्यादा ਸਾਨੂੰ ਸਮਝ ਆਉਂਦੀ ਆ ਕਿ ਇਸ ਹਾਊਸ ਦੀ ਬਰਿਆਦਾ ਲੇਕਿਨ ਸਪੀਕਰ ਕੋਈ ਡਿਕਟੇਟਰ ਨਹੀਂ ਹੁੰਦਾ ਸਪੀਕਰ ਕਸਟੋਡੀਅਨ ਹੁੰਦਾ ਲੇਕਿਨ ਇਹਨਾਂ ਦੇ ਸਿਰ ਨੂੰ ਚੜ ਚੁੱਕੀ ਆ ਇਹ ਜਿਹੜੀ ਇਹ ਇਹ ਜਿਹੜੀ ਪਾਵਰ ਹੈ ਨਾ ਔਰ ਅਨਫੋਰਚੂਨੇਟਲੀ ਜਦੋਂ ਮੈਂ ਇਹ ਵੀਡੀਓ ਸ਼ੇਅਰ ਕੀਤੀ ਤਾਂ ਮੈਨੂੰ ਲੱਗਦਾ ਇਹ ਸਾਰੇ ਡਿਫੈਂਸਿਵ ਹੋ ਗਏ ਕਿ ਹਾਂ ਭਈ ਇਹ ਗੱਲ ਤਾਂ ਇਹਨਾਂ ਨੇ ਇਹਨੇ ਇਕੱਲੇ ਨੇ ਨਹੀਂ ਕੀਤੀ ਇਹਨਾਂ ਦੇ ਤਿੰਨ ਹੋਰ ਮਿਨਿਸਟਰ ਨੇ ਔਰ ਜਿਹੜੀ ਹਾਦਸੀ ਹੈ ਉਹ ਸਾਡੇ ਪੰਜਾਬ ਦੇ ਕੁਝ ਵੀ ਨਹੀਂ ਹੈ ਮੈਨੂੰ ਇਹ ਨਹੀਂ ਲੱਗ ਸਮਝ ਆਈ ਕਿ ਦਿੱਲੀ ਬੈਠ ਕੇ ਦਿੱਲੀ ਵਾਲੇ ਪੰਜਾਬ ਨੂੰ ਇਹੋ ਜਿਹਾ ਬਦਨਾਮ ਕਿਉਂ ਕਰ ਰਹੇ ਆ ਹਰ ਚੀਜ਼ ਜਿਹੜੀ ਇਹਨਾਂ ਦੀ ਜਿੰਨੀ ਨਲਾਇਕੀ ਪਿਛਲੇ 3 ਸਾਲਾਂ ਦੀ ਆ ਉਹ ਸਿਰਫ ਤੇ ਸਿਰਫ ਕਿਸਾਨਾਂ ਤੇ ਪਾ ਰਿਆ ਇਹ ਕਹਿੰਦੇ ਵੀ ਵਪਾਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ ਲਾਅ ਐਂਡ ਆਰਡਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ ਲੇਕਿਨ ਲਾਰਡ ਲਾਅ ਐਂਡ ਆਰਡਰ ਕਰਕੇ ਅਸਲੀ ਗੱਲ ਹੈ ਕਿ ਇੱਥੇ ਜਿਹੜਾ ਵਪਾਰੀ ਆ ਉਹ ਆਉਣੋਂ ਹਟ ਗਿਆ ਵਪਾਰੀ ਜਿਹੜਾ ਆ ਉਹਨੂੰ ਦੋ ਚੀਜ਼ਾਂ ਚਾਹੀਦੀਆਂ ਇੱਕ ਤਾਂ ਜਾਨ ਮਾਲ ਦੀ ਰਾਖੀ ਚਾਹੀਦੀ ਆ ਉਹ ਚਾਹੁੰਦਾ ਕਿ ਸਾਡਾ ਸੇਫ ਹੋਵੇ ਲੇਕਿਨ ਅਨਫੋਰਚੂਨੇਟਲੀ ਇਹ ਸਾਰਾ ਕੁਝ ਸੇਫ ਨਹੀਂ ਰਿਹਾ ਇਹ ਸਾਰੀ ਜਿਹੜੀ ਲੈਂਡ ਆਰਡਰ ਦੀ ਪ੍ਰੋਬਲਮ ਹੈ ਉਹ ਅਸਲੀਅਤ ਦੇ ਵਿੱਚ ਇਹ ਨਾ ਦੀ ਨਲਾਇਕੀ ਦਾ ਜੰਮਾ ਔਰ ਇਹ ਪੁਲਿਸ ਸਟੇਟ ਫੜਾ ਕੇ ਬੈਗਾ ਜੋ ਪਟਿਆਲੇ ਹੋ ਰਿਹਾ ਜਾਂ ਹੋਰ ਜਿੰਨੀਆਂ ਜਗ੍ਹਾ ਤੇ ਹੋ ਰਿਹਾ ਇਹ ਅਸਲੀਅਤ ਉਹਨੂੰ ਛਪਾਉਣ ਲਈ ਸਿਰਫ ਕਿਸਾਨਾਂ ਦੇ ਉੱਤੇ ਇਹ ਸਾਰਾ ਕੁਝ ਪਾਉਣਾ ਚਾਹੁੰਦੇ ਆ ਤੋਂ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਥੈਂਕ ਯੂ ਵੈਰੀ ਥੈਂਕ ਯੂ